ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਆ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ ਹੈ, ਫਿਰ ਇਸ ਨੰਬਰ ਤੇ ਸਾਨੂੰ WhatsApp ਕਰਨਾ ਹੈ। ਉਸ ਤੋਂ ਬਾਅਦ ਆਪਣੀ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਫੇਰ ਮਿਕਸ ਵੈਰਾਈਟੀ ਸੂਟ ਰਹਿਣਗੇ। ਹੁਣ ਮਿਕਸ ਵੈਰਾਈਟੀ ਹੀ ਆਉਣਗੇ ਡਿਸਕਾਊਂਟ ਦੇ। ਕਿਸੇ ਨੂੰ ਥੋੜਾ ਦੁਪੱਟੇ ਵਾਲਾ ਚਾਹੀਦਾ ਹੈ, ਕਿਸੇ ਨੂੰ ਬਿਨਾਂ ਦੁਪੱਟਾ ਚਾਹੀਦਾ ਹੈ। ਸੋ ਹਰ ਤਰ੍ਹਾਂ ਦੇ ਸੂਟ ਆ ਜਿਹੜੇ ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਇਹ ਆਪਣੇ ਕੋਲੇ ਰਹਿ ਗਿਆ ਜੀ ਸਿੰਗਲ ਪੀਸ। ਇਹਦੇ ਨਾਲ ਦੇ ਆਪਾਂ ਕਿੰਨੇ ਸਾਰੇ ਪੀਸ ਵੇਚ ਚੁੱਕੇ ਆ, ਕਲਰ ਵੇਚ ਚੁੱਕੇ ਆ। ਇਹ ਰਹਿ ਗਿਆ ਆਪਣੇ ਕੋਲੇ ਸਿਰਫ ਇੱਕ ਪੀਸ, ਇਹ ਵਾਲਾ ਕਲਰ। ਏਕੇ ਟੈਕਸ ਦਾ ਸੂਟ ਹੈ, ਬਹੁਤ ਵਧੀਆ ਕਾਟਨ ਆਊਗੀ, ਬਹੁਤ ਵਧੀਆ। ਤੇ ਪ੍ਰਾਈਸ ਹੈਗੀ ਹੈ ਜੀ ਹੁਣ ਡਿਸਕਾਊਂਟ ਤੇ ਸਿਰਫ 500 ਰੁਪਏ। ਪਹਿਲਾਂ ਇਹ 600 ਦਾ ਸੀਗਾ ਤੇ ਹੁਣ 100 ਰੁਪਏ ਦਾ ਡਿਸਕਾਊਂਟ ਮਿਲੂਗਾ। ਸਿੰਗਲ ਪੀਸ ਰਹਿ ਗਿਆ, ਇੱਕ ਭੈਣ ਨੂੰ ਹੀ ਮਿਲ ਸਕਦਾ ਹੈ। ਲਓ ਜੀ, ਅਗਲਾ ਦੇਖੋ, ਇਹ ਵੀ ਬਹੁਤ ਪਿਆਰਾ ਸੂਟ ਹੈ, ਨਿੱਕੀ ਨਿੱਕੀ ਬੂਟੀ ਦਾ ਸੂਟ ਹੈ, ਕੈਮਰਿਕ ਕਾਟਨ ਹੈ ਜੀ, ਬਹੁਤ ਵਧੀਆ ਰਹੂਗੀ ਇਹ। ਜਿਵੇਂ ਮਰਜ਼ੀ ਪਾਓ, ਧੋਣੀ ਵੀ ਸੌਖੀ ਹੈ, ਨਿਖਰਦੀ ਵੀ ਪੂਰੀ ਹੈ, ਬਿਨਾਂ ਲਾਈਨਿੰਗ ਤੋਂ ਬਣਨ ਵਾਲੀ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਠੀਕ ਹੈ ਜੀ। ਲਓ, ਤੇ ਇਹਦੇ ਨਾਲ ਇਹ ਲੈਮਨ ਕਲਰ ਦੀ ਸਲਵਾਰ ਰਹੂਗੀ। ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ। ਤੇ ਪ੍ਰਾਈਸ ਅੱਜ ਤੁਹਾਨੂੰ ਮਿਲ ਰਹੀ ਹੈ ਜੀ 750 ਰੁਪੀਸ ਦਾ ਡਿਸਕਾਊਂਟ ਹੈ ਇਹਦੇ ਤੇ। 750 ਦਾ ਦਿੱਤਾ ਸੀ ਪਹਿਲਾਂ, ਅੱਜ ਇਹ 700 ਦਾ ਮਿਲ ਰਿਹਾ ਤੁਹਾਨੂੰ। ਤੇ ਅਗਲਾ ਸੂਟ ਆ ਜਿਹੜਾ, ਇਹ ਵੀ ਤੁਹਾਨੂੰ ਪਹਿਲਾਂ 750 ਦਾ ਦਿੱਤਾ ਸੀ, ਅੱਜ ਤੁਹਾਨੂੰ ਇਹ 700 ਦੇ ਵਿੱਚ ਆ ਜਾਊਗਾ। 50 ਰੁਪਏ ਦਾ ਤੁਹਾਨੂੰ ਇਹਦੇ ਤੇ ਡਿਸਕਾਊਂਟ ਮਿਲੂਗਾ। ਲਓ ਜੀ, ਸ਼ਿਪਿੰਗ ਤੁਹਾਨੂੰ ਫ੍ਰੀ ਹੋਊਗੀ। ਠੀਕ ਹੈ ਜੀ, ਕਾਫੀ ਜ਼ਿਆਦਾ ਬਿਲਕੁਲ ਸਹੀ ਆ ਰਿਹਾ ਕਲਰ, ਪਿਆਰਾ ਜਿਹਾ ਕਲਰ ਹੈਗਾ। ਇਹ ਤੁਹਾਨੂੰ ਦੋ ਸੂਟ ਮਿਲ ਸਕਦੇ ਆ, ਜੇ ਤੁਸੀਂ ਇੱਕੋ ਜਿਹੇ ਦੋ ਭੈਣਾਂ ਨੇ ਲੈਣੇ ਆ ਤਾਂ ਦੋ ਲੈ ਸਕਦੀਆਂ। ਠੀਕ ਹੈ ਜੀ, ਲਓ।
ਰੱਖੜੀਆਂ।
ਹਾਂ, 700 ਦੇ ਵਿੱਚ ਆਊਗਾ ਇਹ ਤੁਹਾਡੇ ਕੋਲੇ, ਸ਼ਿਪਿੰਗ ਕੋਈ ਨਹੀਂ ਹੋਊਗੀ। ਤੇ ਲਓ ਜੀ, ਇਹ ਮਲ ਕਾਟਨ ਦੇ ਵਿੱਚ ਸੂਟ ਹੈ। ਇਹ ਵੀ ਆਪਣੇ ਕੋਲੇ ਦੋ ਸੂਟ ਨੇ ਜੀ, ਅਗਰ ਕਿਸੇ ਨੂੰ ਦੋ ਚਾਹੀਦੇ ਆ ਤਾਂ ਦੋ ਲੈ ਸਕਦੇ ਹੋ। ਬਹੁਤ ਸੌਫਟ ਵਾਲਾ ਕੱਪੜਾ ਹੁੰਦਾ ਇਹ ਮਲ ਕਾਟਨ, ਤੇ ਬਿਨਾਂ ਲਾਈਨਿੰਗ ਤੋਂ ਤੁਸੀਂ ਬਣਾ ਲਿਓ। ਜੇ ਤੁਹਾਨੂੰ ਐ ਲੱਗੇ ਕਿ ਇਹ ਪਤਲਾ ਹੈ ਤਾਂ ਤੁਸੀਂ ਅੰਡਰ ਸ਼ਰਟ ਪਾ ਲਿਓ। ਇਹ ਆ ਲਓ, ਅੰਡਰ ਸ਼ਰਟ ਪਾ ਸਕਦੇ ਹੋ ਤੁਸੀਂ, ਜਾਂ ਅੱਗੇ ਪਿੱਛੇ ਲਾਈਨਿੰਗ ਲਵਾ ਲਿਓ ਤੇ ਬਾਜੂ ਤੇ ਛੱਡ ਦਿਓ, ਸਲਵਾਰ ਤੇ ਲੋੜ ਨਹੀਂ ਹੁੰਦੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ ਤੇ ਕਲਰ ਵੀ ਬਹੁਤ ਸੋਹਣਾ, ਮਲ ਕਾਟਨ ਦੇ ਵਿੱਚ ਹੈ। ਅੱਜ ਇਹ ਤੁਹਾਨੂੰ ਮਿਲ ਰਿਹਾ 525 ਦਾ, 575 ਦਾ ਦਿੱਤਾ ਸੀ ਤੇ ਅੱਜ ਤੁਹਾਨੂੰ ਇਹ 50 ਰੁਪਏ ਦੇ ਡਿਸਕਾਊਂਟ ਤੇ ਮਿਲੂਗਾ। ਮਾਨ ਤਾਨ ਤੁਹਾਡਾ ਕਰ ਰਹੇ ਹਾਂ, ਚਾਹੇ ਥੋੜਾ ਕਰੀਏ ਚਾਹੇ ਜ਼ਿਆਦਾ ਕਰੀਏ। ਠੀਕ ਹੈ ਜੀ, ਇਹਨਾਂ ਸੂਟਾਂ ਦੇ ਵਿੱਚੋਂ ਅਸੀਂ ਇੰਨਾ ਕੁ ਹੀ ਕਰ ਸਕਦੇ ਹੁੰਦੇ ਹਾਂ ਨਾ। ਲਓ ਜੀ, ਬਹੁਤ ਸੋਹਣਾ ਸੂਟ ਹੈ ਵੀ, ਬਹੁਤ ਪਿਆਰਾ ਸੂਟ ਹੈ, ਪਰ ਇੱਕੋ ਹੀ ਪੀਸ ਹੈ, ਸਿੰਗਲ।
ਇਹ ਵਾਲਾ ਬੇਬੀ ਪਿੰਕ ਸਲਵਾਰ ਦੇ ਨਾਲ ਹੈ, ਲਿਲਨ ਕਾਟਨ ਦੀ ਸਲਵਾਰ ਹੈ ਔਰ ਕਾਟਨ ਦਾ ਸ਼ਰਟ ਹੈ, ਕੈਮਰਿਕ ਕਾਟਨ ਦਾ, ਬਿਨਾਂ ਲਾਈਨਿੰਗ ਤੋਂ ਹੀ ਬਣ ਜੂਗਾ ਜੀ। ਤੇ ਬਹੁਤ ਪਿਆਰਾ ਜਿਹਾ ਕੰਟਰਾਸਟ ਹੈਗਾ, ਸੂਦਿੰਗ ਜਿਹਾ, ਸੋਬਰ ਜਿਹਾ ਗਰਮੀਆਂ 'ਚ। ਤੇ ਇਹ ਸੂਟ ਵੀ ਤੁਹਾਨੂੰ ਮਿਲੂਗਾ ਅੱਜ 700 ਦੇ ਵਿੱਚ, ਜਿਹੜਾ ਤੁਹਾਨੂੰ 750 ਦੇ ਵਿੱਚ ਮਿਲਿਆ ਸੀ। ਲਓ ਜੀ, ਨੈਕਸਟ ਦੇਖੋ, ਹੁਣ ਮੈਂ ਤੁਹਾਨੂੰ ਵਰਕ ਵਾਲੇ ਸੂਟ ਦਿਖਾ ਦਿੰਨੀ ਆ। ਇਹਦੇ ਨਾਲ ਦੇ ਆਪਾਂ ਪਹਿਲਾਂ ਪੀਸ ਦੇ ਚੁੱਕੇ ਆ, ਭੈਣਾਂ ਕੋਲੇ ਪਹੁੰਚ ਵੀ ਗਏ ਨੇ, ਜਿਨ੍ਹਾਂ ਕੋਲੇ ਗਏ ਨੇ ਉਹਨਾਂ ਨੂੰ ਪਤਾ ਹੈ ਕਿ ਕਿੰਨੇ ਪਿਆਰੇ ਸੂਟ ਨੇ ਇਹ। ਤੇ ਅੱਜ ਥੋੜਾ ਜਿਹਾ ਡਿਸਕਾਊਂਟ ਦੇ ਦਾਂਗੇ ਇਹਨਾਂ ਤੇ ਤੁਹਾਨੂੰ। ਇਹ ਆਪਾਂ 1750, 1700 ਦੇ ਦਿੱਤੇ ਸੀ ਸੂਟ। ਤੇ ਆਹ ਲਓ ਜੀ, ਕਾਫੀ ਜ਼ਿਆਦਾ ਸੋਹਣੇ ਸੂਟ ਹੈ, ਬਹੁਤ ਪਿਆਰੇ ਸੂਟ ਹੈ, ਬਹੁਤ ਜ਼ਿਆਦਾ। ਬਿਲਕੁਲ ਕਾਟਨ ਮਿਲੂਗੀ ਇਹ, ਬੜੀ ਪਿਆਰੀ ਜਿਹੀ ਕਾਟਨ ਹੈ, ਲਾਈਨਾਂ ਵਾਲੀ ਕਾਟਨ ਹੈ। ਤੇ ਆਹ ਲਓ, ਲਾਈਨਾਂ ਲਾਈਨਾਂ ਦਿਖਦੀਆਂ ਹੋਣਗੀਆਂ ਤੁਹਾਨੂੰ ਇਹਦੇ ਵਿੱਚ, ਬਰੀਕ ਬਰੀਕ ਜਿਹੀਆਂ, ਸੈਲਫ ਜਿਹੀਆਂ ਹੀ ਨੇ ਵਿੱਚ। ਤੇ ਲਓ ਜੀ, ਮੈਂ ਘੇਰਾ ਨਾਪ ਦਿੰਨੀ ਆ ਤੁਹਾਨੂੰ। ਲਓ ਜੀ, ਘੇਰਾ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ ਘੇਰਾ ਕਿੰਨਾ ਹੋਊ। ਮੇਰੇ ਖਿਆਲ 21 ਘੇਰਾ ਹੋਣਾ। ਹਾਂ, 21 ਘੇਰੇ ਦਾ ਸੂਟ ਹੈ ਜੀ ਇਹ। 22 ਕੁ ਤੱਕ ਲਿਜਾ ਸਕਦੇ ਹੋ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਬਸ। ਠੀਕ ਹੈ ਜੀ, ਲੈਂਥ ਦਾ ਕੋਈ ਚੱਕਰ ਨਹੀਂ ਹੈਗਾ, ਲੈਂਥ ਜਿੰਨੀ ਮਰਜ਼ੀ ਰੱਖ ਲਿਓ ਤੁਸੀਂ, ਉੱਪਰ ਤੱਕ ਹੈਗੀ ਆ ਉੱਪਰ ਜਗ੍ਹਾ। ਠੀਕ ਹੈ ਜੀ, ਕੋਈ ਐਡਾ ਚੱਕਰ ਨਹੀਂ ਹੈ। ਇਹਦੇ ਬਾਜੂ ਤੇ ਵੀ ਵਰਕ ਮਿਲੂਗਾ ਇਹ ਵਾਲਾ, ਔਰ ਸਲਵਾਰ ਤੇ ਵੀ ਵਰਕ ਮਿਲੂਗਾ। ਲਓ, ਠੀਕ ਹੈ ਜੀ, ਪਿਆਰੇ ਜਿਹੇ ਸੂਟ ਨੇ ਇਹ। ਪਹਿਲਾਂ ਇਹ 5 ਮੀਟਰ ਦੇ ਵਿੱਚ ਮਿਲੂਗਾ ਸੂਟ ਤੁਹਾਨੂੰ, ਬਹੁਤ ਪਿਆਰੀ ਕਾਟਨ ਹੈ। ਤੇ ਦੁਪੱਟਾ ਦਿਖਾ ਦੇਣੀ ਆ, ਦੁਪੱਟਾ ਉਸ ਤੋਂ ਵੀ ਜ਼ਿਆਦਾ ਸੋਹਣਾ। ਲਓ ਜੀ, ਚਾਈਨਾ ਕੋਟੇ ਦਾ ਦੁਪੱਟਾ, ਪੂਰਾ ਵੱਡਾ ਦੁਪੱਟਾ। ਆਹ ਲਓ, ਐਨ ਵੱਡਾ ਸਾਰਾ ਦੁਪੱਟਾ ਤੇ ਫੋਰ ਸਾਈਡ ਇਹਦੇ ਲੇਸ। ਇਹ ਨਾ, ਇਹ ਦੁਪੱਟਾ ਹੈਗਾ ਆਹ ਸੂਟ ਨਾਲ ਦਾ, ਇਹਦੇ ਨਾਲ ਦਾ। ਜਿਹੜਾ ਤੁਹਾਨੂੰ ਇਹਦੇ ਨਾਲ ਆਊਗਾ ਨਾ, ਇੱਥੇ ਪਿਆ ਹੋਣਾ, ਆਹ ਪਿਆ, ਇਹੀ ਦੁਪੱਟਾ ਸੇਮ ਹੈ, ਪਰ ਸਿਰਫ ਇਹਦੇ ਕਾਲੀ ਲੇਸ ਲੱਗੀ ਹੋਈ ਹੈ। ਬਲੈਕ ਸੂਟ ਨਾਲ ਬਲੈਕ ਲੇਸ ਵਾਲਾ ਹੀ ਸੂਟ ਆਊਗਾ, ਆਹ ਦੁਪੱਟਾ ਆਊਗਾ। ਠੀਕ ਹੈ ਜੀ, ਮੈਂ ਚਲੋ ਇਹ ਖੋਲ੍ਹ ਲਿਆ, ਤੁਹਾਨੂੰ ਮੈਂ ਇਹ ਦਿਖਾਤਾ, ਪਰ ਇਹਦੇ ਨਾਲ ਜਿਹੜਾ ਦੁਪੱਟਾ ਆਊਗਾ ਉਹ ਬਲੈਕ ਲੇਸ ਵਾਲਾ ਦੁਪੱਟਾ ਆਊਗਾ। ਤੇ ਅੱਗੇ 1750 ਦੇ ਵਿੱਚ ਦਿੱਤਾ ਸੀ, ਅੱਜ ਇਹ ਤੁਹਾਨੂੰ ਅਸੀਂ 1650 ਦੇ ਵਿੱਚ ਦੇ ਦਾਂਗੇ ਜੀ। ਇੰਨੇ ਕੁ ਡਿਸਕਾਊਂਟ, ਇੰਨੇ ਕੁ ਦੇ ਮਾਰਜਨ ਹੁੰਦਾ ਸਾਡਾ ਡਿਸਕਾਊਂਟ ਦਾ ਬਸ, ਇਸ ਤੋਂ ਵੱਧ ਆਪਾਂ ਦੇ ਨਹੀਂ ਸਕਦੇ। ਤੇ ਲਓ ਜੀ, ਅਗਲਾ ਦੇਖ ਲਓ, ਇਹਦੇ ਨਾਲ ਦਾ ਹੀ ਹੈ, ਬਿਲਕੁਲ ਸੇਮ ਹੈ ਔਰ ਆਫ ਵਾਈਟ ਕਲਰ ਦੇ ਵਿੱਚ। ਲਓ ਜੀ, ਜਦੋਂ ਆਪਾਂ ਇਹ ਲਾਈਟ ਕਲਰ ਦੇਖਦੇ ਆ ਨਾ, ਉਹਦੇ 'ਚ ਥੋੜਾ ਜਿਹਾ ਕਲਰ ਕਰਕੇ ਟਰਾਂਸਪੇਰੈਂਸੀ ਹੋ ਜਾਂਦੀ ਹੁੰਦੀ ਹੈ। ਦੇਖੋ, ਇਹੀ ਕੱਪੜਾ ਉਹ ਸੀਗਾ ਬਲੈਕ, ਉਹੀ ਇਹ ਹੈ, ਸੇਮ ਕੱਪੜਾ ਹੈ। ਉਹਦੇ 'ਚ ਆਪਾਂ ਨੂੰ ਲਾਈਨਾਂ ਦਿਖਦੀਆਂ ਨਹੀਂ ਸੀ। ਤੁਸੀਂ ਇਹਦੇ ਫਰੰਟ ਬੈਕ ਲਾਈਨਿੰਗ ਲਾ ਲਿਓ ਜਾਂ ਅੰਡਰ ਸ਼ਰਟ ਪਾ ਲਿਓ, ਅਦਰਵਾਈਜ਼ ਤਾਂ ਲਾਈਨਿੰਗ ਦੀ ਲੋੜ ਨਹੀਂ ਹੈਗੀ। ਤੇ ਸਲਵਾਰ ਤੇ ਵੀ ਸੇਮ ਵਰਕ ਮਿਲੂਗਾ, ਬਾਜੂ ਤੇ ਵੀ ਸੇਮ ਵਰਕ ਮਿਲੂਗਾ। 21 ਘੇਰੇ ਦਾ ਸੂਟ ਆ, 22 ਤੱਕ ਜਾ ਸਕਦਾ ਹੈ ਜ਼ਿਆਦਾ ਤੋਂ ਜ਼ਿਆਦਾ। ਤੇ ਇਹ ਵਾਲਾ ਇਹਦੇ ਨਾਲ ਹੈਗਾ ਜੀ ਦੁਪੱਟਾ ਵਾਈਟ ਲੇਸ ਨਾਲ। ਠੀਕ ਹੈ, ਬਹੁਤ ਪਿਆਰਾ ਸੂਟ ਬਣਦਾ ਜਦੋਂ ਇਹ ਦੁਪੱਟਾ ਲੈਂਦੇ ਹੋ ਉੱਪਰ। ਅੱਜ ਇਹ 1650 ਦੇ ਵਿੱਚ ਆ ਜਾਊਗਾ ਤੁਹਾਡੇ ਕੋਲ।
ਲਓ ਜੀ, ਨੈਕਸਟ ਦੇਖੋ, ਇਹ ਵੀ ਦੁਪੱਟੇ ਨਾਲ ਹੀ ਦਿਖਾਵਾਂਗੇ ਆਪਾਂ ਸੂਟ ਤੁਹਾਨੂੰ। ਲਓ, ਖੋਲਦੀ ਹਾਂ ਇਹਨੂੰ ਚੰਗੀ ਤਰ੍ਹਾਂ ਮੈਂ। ਲਓ ਜੀ, ਬਿਲਕੁਲ ਪਿਓਰ ਕਾਟਨ। ਇਹ ਸੂਟ ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ। ਜਿੰਨੇ ਵੀ ਫਲਾਵਰ ਦਿਖ ਰਹੇ ਨੇ, ਉਹ ਸਾਰਿਆਂ ਤੇ ਤੁਹਾਨੂੰ ਹੈਂਡ ਵਰਕ ਦਾ ਟੱਚ ਮਿਲੂਗਾ, ਮੋਤੀ ਵਰਕ ਮਿਲੂਗਾ, ਪਲੱਸ ਇਹ ਆਊਟਲਾਈਨਿੰਗ ਮਿਲੂਗੀ। ਔਰ ਘੇਰਾ ਦੇਖੋ, ਸਾਰੇ ਘੇਰੇ ਦੇ ਉੱਪਰ ਹੈਂਡ ਦਾ ਵੀ ਟੱਚ ਹੈ ਮੋਤੀ ਦਾ, ਔਰ ਆਊਟਲਾਈਨ ਵੀ ਕੀਤੀ ਹੋਈ ਹੈ ਫਲਾਵਰਸ ਤੇ, ਔਰ ਵਿੱਚ ਵਿੱਚ ਮਿਰਰ ਵਰਕ ਵੀ ਹੈ। ਸਾਰਾ ਜਿਹੜਾ ਸੂਟ ਆ, ਉਹਦੇ ਵਿੱਚ ਨੈਗੇਟਿਵ ਪ੍ਰਿੰਟਿੰਗ ਵੀ ਹੈਗੀ ਆ, ਲਾਈਨਾਂ ਲਾਈਨਾਂ ਹੈਗੀਆਂ ਨੇ। ਬੜਾ ਹੀ ਸੋਹਣਾ ਲੱਗਦਾ ਸੂਟ ਇਹ, ਕਿਉਂਕਿ ਸਟੱਫ ਬਹੁਤ ਜ਼ਿਆਦਾ ਸੋਹਣਾ ਹੈ। ਔਰ ਬਾਰਡਰ ਵੀ ਹੈ ਨਾਲ, ਇਹ ਵਾਲਾ ਬਾਰਡਰ ਵੀ ਹੈ ਔਰ ਇਹ ਬੈਕ ਸਾਈਡ ਹੈ। ਠੀਕ ਹੈ ਜੀ, ਕਾਫੀ ਜ਼ਿਆਦਾ ਪਿਆਰਾ ਸੂਟ ਹੈ। ਇਹ ਹੈਗਾ ਜੀ ਇਹਦੇ ਨਾਲ ਸਲਵਾਰ ਦਾ ਪੀਸ। ਇਹ ਲਗਭਗ 3 ਦੇ ਲਗਭਗ ਹੀ ਹੋਊਗਾ ਜੀ, ਇਹ 2.5 ਤੋਂ ਜ਼ਿਆਦਾ ਹੈ। ਸਲਵਾਰ ਹੈ ਜਿਹੜੀ, ਉਹ 2.5 ਤੋਂ ਵੱਧ ਹੈ। ਤੇ ਦੁਪੱਟਾ ਦੇਖੋ, ਲਓ, ਪ੍ਰਿੰਟਡ ਪਿਓਰ ਸ਼ਿਫੋਨ ਦਾ ਦੁਪੱਟਾ, ਸਿਰ ਤੇ ਟਿਕਣ ਵਾਲਾ। 2.25 ਪਲੱਸ, 2.25 ਤੋਂ ਘੱਟ ਨਹੀਂ ਹੈ, ਜ਼ਿਆਦਾ ਹੈ। ਪਹਿਲਾਂ ਇਹ ਸੂਟ 1675 ਦੇ ਵਿੱਚ ਦਿੱਤਾ ਸੀ, ਅੱਜ ਇਹ ਸੂਟ ਤੁਹਾਨੂੰ 1450 ਦੇ ਵਿੱਚ ਮਿਲ ਰਿਹਾ। ਸ਼ਿਪਿੰਗ ਜਮਾਂ ਹੀ ਫ੍ਰੀ ਹੋਊ। ਅਗਲਾ ਇੱਕ ਕਲਰ ਹੋਰ ਹੈ ਇਹਦੇ ਤੇ, ਬਸ ਕਲਰ ਦਾ ਫਰਕ ਹੈ, ਅਦਰਵਾਈਜ਼ ਇਹ ਸੂਟ ਸੇਮ ਨੇ ਦੋਨੋਂ। ਲਓ ਜੀ, ਦੋਨਾਂ ਤੇ ਹੀ ਤੁਹਾਨੂੰ ਇਦਾਂ ਹੀ ਹੈਂਡ ਦਾ ਟੱਚ ਮਿਲੂਗਾ ਸਾਰੇ ਫਲਾਵਰਸ ਦੇ ਉੱਪਰ, ਤੇ ਬਾਜੂ ਤੇ ਬਾਰਡਰ ਆਊਗਾ ਉਦਾਂ ਹੀ, ਘੇਰੇ ਤੇ ਵੀ ਕੰਮ ਮਿਲੂਗਾ ਤੁਹਾਨੂੰ, ਬੈਕ ਸਾਈਡ ਵੀ ਇਦਾਂ ਹੀ ਬਾਰਡਰ ਮਿਲੂਗਾ। ਤੇ ਇਹਦੇ ਨਾਲ ਇਹ ਵਾਲੀ ਸਲਵਾਰ ਹੈ ਜਿਹੜੀ ਇਹਦੇ ਨਾਲ ਮਿਲਾਈ ਹੋਈ ਆ, ਆਹ ਲਾਈਨਾਂ ਦੇ ਵਿੱਚ ਜਿਹੜਾ ਕਾਫੀ ਜਿਹਾ ਕਲਰ ਹੈਗਾ। ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ, 2.25, 2.25 ਤੋਂ ਥੋੜਾ ਬਹੁਤਾ ਜ਼ਿਆਦਾ ਹੋਊਗਾ। ਠੀਕ ਹੈ ਜੀ। ਨੈਕਸਟ ਦੇਖੋ, ਲਿਲਨ ਕਾਟਨ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਸਟੱਫ ਮਲਾਈ ਵਰਗਾ ਮਿਲੂਗਾ ਤੁਹਾਨੂੰ ਔਰ ਬਿਨਾਂ ਲਾਈਨਿੰਗ ਤੋਂ ਸੂਟ ਬਣੂਗਾ ਜੀ, ਟਰਾਂਸਪੇਰੈਂਸੀ ਨਹੀਂ ਹੈਗੀ, ਇਦਾਂ ਹੀ ਪਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਲਿਲਨ ਕਾਟਨ ਦੇ ਵਿੱਚ ਹੈ। ਔਰ ਇਹ ਹੈਗਾ ਜੀ ਇਹਦੇ ਉੱਪਰ ਵਰਕ ਹੋਇਆ, ਹੈਂਡ ਵਰਕ। ਆ ਜਿੰਨੇ ਵੀ ਆ ਤੁਹਾਨੂੰ ਫਲਾਵਰ ਮਿਲ ਰਹੇ ਨੇ, ਨੋਟ ਵਰਕ ਹੈ ਜਿਹੜਾ, ਇਹ ਸਾਰਾ ਹੈਂਡ ਵਰਕ ਹੈ। ਔਰ ਇਹ ਹੈਗਾ ਜੀ ਇਹਦੀ ਬਾਜੂ।
ਰੰਗ ਸੋਹਣਾ ਸੂਟ ਦਾ, ਪਰ ਰੰਗ ਸਹੀ ਨਹੀਂ ਆਉਂਦਾ।
ਲਵੈਂਡਰ ਜਿਹਾ ਸ਼ੇਡ ਹੈ, ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਤੇ 5 ਮੀਟਰ ਦੇ ਵਿੱਚ ਇਹ ਰਨਿੰਗ ਦੇ ਵਿੱਚ ਸੂਟ ਆਊਗਾ। ਤੇ ਇਹ ਵਾਲੀ ਤੁਹਾਨੂੰ ਮਿਲੂਗੀ ਜੀ ਇਹਦੀ ਮੂਹਰੀ ਦੇ ਉੱਪਰ ਐਂਕਰਿੰਗ ਜੀ ਕੀਤੀ ਹੋਈ ਹੈ ਮੂਹਰੀ ਤੇ, ਸਲਵਾਰ ਦੀ ਮੂਹਰੀ ਤੇ। ਠੀਕ ਹੈ ਜੀ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਤੇ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਇਹਦੀ ਪ੍ਰਾਈਸ ਕੀ ਮਿਲੂਗੀ, ਕਿਉਂਕਿ ਇਹਦੇ ਤੇ ਨਾ ਹੈਂਡ ਵਰਕ ਹੋਇਆ। ਪਹਿਲਾਂ ਇਹ 2295 ਦਾ ਸੂਟ ਸੀਗਾ, ਅੱਜ ਇਹ ਤੁਹਾਨੂੰ ਮਿਲ ਰਿਹਾ 2050 ਦੇ ਵਿੱਚ। ਲਓ।
ਪਰ ਰੰਗ ਮੇਰੇ ਕੋਲ ਤਾਂ ਨਹੀਂ ਸਹੀ ਆ ਰਿਹਾ।
ਤੇ ਲਓ ਜੀ, ਇਹ ਹੈਗਾ ਦੁਪੱਟਾ, ਟੈਬੀ ਦੇ ਵਿੱਚ ਨਾਲ ਦੁਪੱਟਾ ਮਿਲੂਗਾ ਤੁਹਾਨੂੰ ਇਹਦੇ ਵਿੱਚ। ਟਾਈ ਐਂਡ ਡਾਈ ਦਾ ਬੜਾ ਪਿਆਰਾ ਖੁੱਲਾ ਡੁੱਲਾ ਐਨ ਵੱਡਾ ਦੁਪੱਟਾ ਮਿਲੂਗਾ, 2.5 ਮੀਟਰ। ਲਓ, ਫੋਰ ਸਾਈਡ ਲੇਸ।
ਲਓ ਜੀ, ਬਹੁਤ ਸੋਹਣਾ ਸੂਟ ਹੈ। ਲਓ ਜੀ, ਰੱਖੜੀਆਂ ਤੇ ਦੇ ਦਿਓ, ਸੰਧਾਰਿਆਂ 'ਚ ਦੇ ਦਿਓ, ਬਹੁਤ ਸੋਹਣੇ ਸੂਟ ਨੇ। ਟੈਬੀ ਦੇ ਵਿੱਚ ਦੁਪੱਟਾ ਆਊਗਾ, 2050 ਦੇ ਵਿੱਚ ਇਹ ਸੂਟ ਮਿਲ ਜੂਗਾ, machine work plus hand work. ਅਗਲਾ ਸੂਟ ਦਾ ਕਲਰ ਇਹ ਵਾਲਾ ਹੈ, ਅਸਮਾਨੀ ਜਾਂ ਸਕਾਈ ਜਿਹਾ ਕਲਰ ਹੈਗਾ। ਸੇਮ ਹੀ ਹੈ, ਉਦਾਂ ਹੀ ਇਹਦੇ ਤੇ ਵਰਕ ਹੋਇਆ ਹੋਇਆ। ਆ ਲਓ, ਬਿਲਕੁਲ ਸੇਮ ਹੈ। 2050 ਦੇ ਵਿੱਚ ਆਊਗਾ ਹੁਣ ਇਹ ਸੂਟ ਤੁਹਾਡੇ ਕੋਲੇ। ਇਹ ਨਾਲ ਟਾਈ ਐਂਡ ਡਾਈ ਦਾ ਟੈਬੀ ਦਾ ਦੁਪੱਟਾ ਪਲੱਸ ਲੇਸ, ਠੀਕ ਹੈ ਜੀ। ਤੇ 2050 ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜੂਗਾ, ਸ਼ਿਪਿੰਗ ਚਾਰਜਸ ਕੋਈ ਨਹੀਂ ਹੈਗੇ। ਅਗਲਾ ਦੇਖੋ, ਇਹ ਪੀਚ ਕਲਰ ਦੇ ਵਿੱਚ। ਲਓ ਜੀ, ਇਹ ਵਾਲਾ ਸੂਟ ਹੈ। ਇਹਦੇ ਚ ਆਹ ਚਾਰੇ ਚਾਰੇ ਪੰਜ ਪੰਜ ਜਿਹੜੇ ਫਲਾਵਰ, ਨੇੜੇ ਕਰਕੇ ਦਿਖਾਓ। ਆਹ ਦੇਖੋ, ਆਹ ਵਾਲੀ ਚੀਜ਼ ਹੈ ਨਾ ਜਿਹੜੀ, ਇਹ ਸਾਰਾ ਹੈਂਡ ਵਰਕ ਹੈ। ਬਹੁਤ ਸੋਹਣਾ ਵਰਕ ਹੋਇਆ ਹੋਇਆ ਸੂਟ ਤੇ। ਤੇ ਨਾਲ ਮਿਲੂਗਾ ਜੀ ਇਹ ਵਾਲਾ ਤੁਹਾਨੂੰ ਟਾਈ ਐਂਡ ਡਾਈ ਦਾ ਟੈਬੀ ਦਾ ਦੁਪੱਟਾ ਪਲੱਸ ਲੇਸ। ਬਿਲਕੁਲ ਰੈਡੀ ਹੈ ਜੀ, ਸੂਟ ਪਾਉਣਾ ਹੈ ਤੇ ਜਾਣਾ ਹੈ ਬਸ।
ਇਹਦਾ ਰੰਗ ਇੱਥੇ ਸਹੀ ਆ।
ਲਓ ਜੀ, ਦੇਖ ਲਓ, ਜਿੱਥੇ ਬੀਬੀ ਨੇ ਕਿਹਾ ਉਹ ਕਲਰ ਸਹੀ ਹੈ।
ਉਹ ਨਹੀਂ ਸਹੀ।
ਤੇ ਪ੍ਰਾਈਸ 2050।
ਉਹ ਮੈਥੋਂ ਸਹੀ ਨਹੀਂ ਆਏ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ।